मरना उसी का जिसका ज़माना करे अफ़सोस, यूँ तो आए हैं दुनिया में सभी मरने के लिए। ਪੰਜਾਬੀ ਸਾਹਿਤ, ਪੰਜਾਬੀਅਤ, ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਜਦੋਂ ਪਤਾ ਲੱਗਿਆ ਕਿ ਸੁਰਜੀਤ ਪਾਤਰ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ। ਸ਼ਬਦਾਂ ਦਾ ਭੰਡਾਰ, ਸਾਹਿਤ ਨੂੰ ਇਸ ਮੁਕਾਮ ਤੇ ਪਹੁੰਚਾਉਣ ਵਾਲੇ, ਇੰਨਾ ਵੱਡਾ ਮੁਕਾਮ ਔਰ ਸ਼ਾਇਰੀ ਨੂੰ ਔਰ ਸੁਰਾਂ ਨੂੰ ਸੰਜੋ ਕੇ ਜਦੋਂ ਉਹ ਆਪਣੀ ਨਜ਼ਮ ਕਹਿੰਦੇ ਸੀਗੇ ਤੇ ਇੰਜ ਲੱਗਦਾ ਸੀ ਜਿਵੇਂ ਵਕਤ ਖਲੋ ਗਿਆ ਹੋਵੇ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਉਹਨਾਂ ਦੀ ਲਿਖੀ ਹੋਈ ਨਜ਼ਮ "ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ, ਕਦੇ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਤੇ ਕਰ, ਐਵੇਂ ਲੰਘ ਜਾਨਾ ਪਾਣੀ ਕਦੇ ਵਾ ਬਣ ਕੇ", ਮੈਨੂੰ ਗਾਣ ਦਾ ਮੌਕਾ ਮਿਲਿਆ। ਉਹ ਹਯਾਤ ਸੀਗੇ, ਉਹਨਾਂ ਦੇ ਨਾਲ ਕੀਤਾ ਹੋਇਆ ਵਾਅਦਾ ਕਿ ਮੈਂ ਜਲਦੀ ਮਿਲਾਂਗਾ, ਪਰ ਉਹਨਾਂ ਨੂੰ ਮਿਲ ਨਹੀਂ ਸਕਿਆ ਕਿਉਂਕਿ ਰੁਝੇਵਿਆਂ ਦੇ ਕਰਕੇ ਥੋੜ੍ਹਾ ਜਿਹਾ ਮੈਂ ਬਾਹਰ ਅੰਦਰ ਰਿਹਾ। ਸੋ ਹੁਣ ਇਹ ਕਹਾਂਗਾ ਕਿ ਲੈ ਓ ਯਾਰ ਹਵਾਲੇ ਤੇਰੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਅਲਵਿਦਾ ਸੁਰਜੀਤ ਪਾਤਰ ਸਾਹਿਬ।